ਤੁਸੀਂ ਵੇਖ ਰਹੇ ਹੋ Punjabi Lok Channel.
ਬਾਦਲ ਸਾਹਿਬ ਵੀ ਮੇਰੇ ਖਿਆਲ ਚ ਪਿੰਡੋਂ ਸਰਪੰਚੀ ਹਾਰ ਗਏ, ਖਹਿਰਾ ਸਾਹਿਬ ਦੀ ਭਾਬੀ ਵੀ ਹਾਰ ਗਈ, ਹਾਲਾਂਕਿ ਚੋਣ ਏਜੰਟ ਬਣੇ ਸੀ ਉਹ। ਹੁਣ ਪਤਾ ਲੱਗ ਗਿਆ ਕਿ ਆਪਦੇ ਪਿੰਡ 'ਚ ਹਾਰ ਗਏ। ਰਾਮਗੜ੍ਹ ਪਿੰਡ ਸ਼ੋਲੇ ਫਿਲਮ ਤੋਂ ਬਾਅਦ ਦੁਬਾਰਾ ਚਰਚਾ 'ਚ ਆਇਆ।
ਆਮ ਆਦਮੀ ਪਾਰਟੀ ਦੇ ਸੰਸਦ ਮੈਂਬਰ bhagwant mann ਵੱਲੋਂ ਕਾਂਗਰਸ ਨੂੰ ਨਿਸ਼ਾਨੇ ਤੇ ਲਿਆ ਗਿਆ। ਕਿਸਾਨਾਂ ਦੀ ਕਰਜ਼ਾ ਮੁਆਫੀ ਤੋਂ ਲੈ ਕੇ ਨੌਜਵਾਨਾਂ ਨੂੰ ਦਿੱਤੇ ਜਾਣ ਵਾਲੇ ਸਮਾਰਟਫੋਨਾਂ ਤੱਕ ਕੈਪਟਨ ਅਮਰਿੰਦਰ ਸਿੰਘ ਵੱਲੋਂ ਕੀਤੇ ਵਾਅਦਿਆਂ ਤੇ ਉਹਨਾਂ ਨੇ ਤੰਜ ਕੱਸੇ ਨੇ। ਇਸ ਦੇ ਨਾਲ ਹੀ bhagwant mann ਵੱਲੋਂ sukhpal khaira ਨੂੰ ਵੀ ਨਿਸ਼ਾਨਾ ਬਣਾਇਆ ਗਿਆ।
ਧੱਕੇਸ਼ਾਹੀ ਦੀ ਜਿਹੜੀ ਰਿਪੋਰਟ ਪਹਿਲਾਂ ਕਾਂਗਰਸ ਕਹਿੰਦੀ ਹੁੰਦੀ ਸੀ, ਹੁਣ ਉਹੀ ਅਕਾਲੀ ਕਹੀ ਜਾਂਦੇ ਹੁੰਦੇ ਨੇ। ਸੋ ਆਪਸ 'ਚ ਰਲੇ ਮਿਲੇ ਹੋਏ ਨੇ। ਤੇ ਬਾਦਲ ਸਾਹਿਬ ਵੀ ਮੇਰੇ ਖਿਆਲ 'ਚ ਪਿੰਡੋਂ ਸਰਪੰਚੀ ਹਾਰ ਗਏ, ਖਹਿਰਾ ਸਾਹਿਬ ਦੀ ਭਾਬੀ ਵੀ ਹਾਰ ਗਈ, ਹਾਲਾਂਕਿ ਚੋਣ ਏਜੰਟ ਬਣੇ ਸੀ ਉਹ। ਚਲੋ ਪਬਲਿਕ ਹੈ ਜੀ, ਦੱਸ ਦਿੰਦੀ ਹੈ ਸਾਰਾ ਕੁਝ। ਇਹ ਤਾਂ ਪਹਿਲਾਂ ਤੋਂ ਕਹਿੰਦੇ ਰਹੇ ਕਿ ਭੁਲੱਥ ਕਿਉਂ ਨਹੀਂ ਜਾਂਦੇ, ਸੰਗਰੂਰ ਬਠਿੰਡਾ ਕਿਉਂ ਫਿਰਦੇ ਰਹਿੰਦੇ ਨੇ। ਹੁਣ ਪਤਾ ਲੱਗ ਗਿਆ ਕਿ ਆਪਦੇ ਪਿੰਡ 'ਚ ਹਾਰ ਗਏ। ਰਾਮਗੜ੍ਹ ਪਿੰਡ ਸ਼ੋਲੇ ਫਿਲਮ ਤੋਂ ਬਾਅਦ ਦੁਬਾਰਾ ਚਰਚਾ 'ਚ ਆਇਆ। ਮੈਂ ਨਹੀਂ ਚਾਹੁੰਦਾ ਕਿ ਪਿੰਡਾਂ ਦੀ ਜਿਹੜੀ ਰਾਜਨੀਤੀ ਹੈ ਉਹਦੇ ਵਿੱਚ ਇਸ ਲੈਵਲ 'ਤੇ ਇੰਟਰਫੇਅਰ ਕੀਤਾ ਜਾਵੇ। ਸੋ ਮੈਂ ਖੁਦ ਵੀ ਆਪਦੇ ਪਿੰਡ ਨਹੀਂ ਗਿਆ, ਕਿਉਂਕਿ ਜਿਹੜਾ ਚੰਗਾ ਲੱਗਦਾ ਉਹਨੂੰ ਪਾ ਦਿਓ। ਇਹ ਪਿੰਡ ਦੀ ਇਲੈਕਸ਼ਨ ਹੈ, ਇਹ ਕੋਈ ਇਹਦੇ ਵਿੱਚ ਕੋਈ ਇਸ ਤਰ੍ਹਾਂ ਦੀ ਰਾਜਨੀਤੀ ਨਹੀਂ ਹੋਣੀ। ਆਮ ਆਦਮੀ ਪਾਰਟੀ ਦੇ ਬਹੁਤ ਜ਼ਿਆਦਾ ਭਾਰੀ ਗਿਣਤੀ 'ਚ ਜਿਹੜੇ ਸਰਪੰਚ ਬਣੇ ਨੇ, ਹਾਲਾਂਕਿ ਮੈਂ ਉਹਨਾਂ ਨੂੰ ਪਾਰਟੀ ਦੇ ਨਹੀਂ ਕਹੂੰਗਾ, ਸਾਡੇ ਸਿੰਪਥਾਈਜ਼ਰ ਨੇ, ਸਮਰਥਕ ਨੇ। ਮੈਂ ਖੁਦ ਇਹ ਗੱਲ ਕਹੀ ਸੀਗੀ ਮੀਡੀਆ ਮੂਹਰੇ ਆ ਕੇ ਕਿ ਸਰਪੰਚ ਪਿੰਡ ਦਾ ਚੁਣਿਓ, ਸਰਪੰਚ ਕਿਸੇ ਪਾਰਟੀ ਦਾ ਨਾ ਚੁਣਿਓ। ਦੇਖੋ ਪਹਿਲੀ ਗੱਲ ਤਾਂ ਇਹ ਕਿ ਦੇਖੋ ਸਰਕਾਰਾਂ ਧੱਕਾ ਤਾਂ ਕਰਦੀਆਂ ਹੀ ਕਰਦੀਆਂ ਨੇ, ਉਹ ਤਾਂ ਇਹਨਾਂ ਨੇ ਵੀ ਕੀਤੇ ਨੇ, ਕਿਸੇ ਦੇ ਸਾਡਿਆਂ ਦੇ ਵੀ ਕਾਗਜ਼ ਕਈਆਂ ਦੇ ਜਿਹੜੇ ਨੇ ਉਹ ਰੱਦ ਕਰਵਾਤੇ ਜਾਂ ਡਰਾ ਲਏ ਜਾਂ ਧਮਕਾ ਲਏ ਹੈਂ। ਪਰ ਇਹ ਇਲੈਕਸ਼ਨ ਤਾਂ ਜਿਹੜੀ ਹੈ ਇਹ ਤਾਂ ਚੋਣ ਨਿਸ਼ਾਨ 'ਤੇ ਹੁੰਦੀ ਹੋਈ ਨਹੀਂ ਕਿਸੇ ਪਾਰਟੀ ਦੀ। ਹਾਂ ਸਿੰਪਥਾਈਜ਼ਰ ਹੋ ਸਕਦੇ ਨੇ, ਤੇ ਇਹਨਾਂ ਨੇ ਕਿੱਥੋਂ ਗਿਣ ਲਏ? ਕੈਪਟਨ ਸਾਹਿਬ ਤਾਂ ਘਰੋਂ ਤਾਂ ਬਾਹਰ ਨਿਕਲਦੇ ਨਹੀਂ, ਇਹਨਾਂ ਨੇ ਕਦੋਂ ਗਿਣ ਲਏ ਉਹ ਵੀ ਕਿ ਕਿੰਨੇ ਸਾਡੇ ਬਣ ਗਏ, ਅਸੀਂ ਕਦੋਂ ਜਿੱਤ ਗਏ, ਕਿੱਥੇ ਜਿੱਤ ਗਏ। ਸੋ ਕੈਪਟਨ ਸਾਹਿਬ 2019 ਜਿਹੜਾ ਉਹਦੇ ਵਿੱਚ ਹੁਣ ਕਹਿੰਦੇ ਸਮਾਰਟਫੋਨ ਵੀ ਨਹੀਂ ਅਸੀਂ ਦੇਵਾਂਗੇ, ਕਹਿੰਦੇ ਕ੍ਰਾਈਸਿਸ ਦੇ ਵਿੱਚ ਹੈ ਪੰਜਾਬ, ਖਜ਼ਾਨਾ ਖਾਲੀ ਹੈ। ਤੇ ਜਦੋਂ ਤੁਸੀਂ ਪ੍ਰਸ਼ਾਂਤ ਕਿਸ਼ੋਰ ਦੀਆਂ ਜਿਹੜੀਆਂ ਉਹ ਪਾਲਿਸੀਆਂ ਸੀ ਉਹ ਲਾਗੂ ਕਰ ਰਹੇ ਸੀ, ਕੰਧਾਂ 'ਤੇ ਲਿਖ ਰਹੇ ਸੀ ਚਾਹੁੰਦਾ ਹੈ ਪੰਜਾਬ, ਕੰਧਾਂ 'ਤੇ ਲਿਖ ਰਹੇ ਸੀ ਕਰਜ਼ਾ ਕੁਰਕੀ ਖਤਮ, ਚੱਕ ਲਈ ਕੈਪਟਨ ਨੇ ਸਹੁੰ ਚੁੱਕੀ ਹੈ ਤੇ ਸਾਰੀਆਂ ਮਤਲਬ ਕਰਜ਼ਾ ਕੁਰਕੀ ਜਿਹੜੀ ਹੈ ਉਹ ਮੁੱਕੀ। ਤੇ ਹੁਣ ਕਿੱਥੇ ਕਿਹਦਾ ਕਰਜ਼ਾ ਮਾਫ ਕਰਤਾ, ਕਿਹੜੀਆਂ ਨੌਕਰੀਆਂ ਦਿੱਤੀਆਂ ਘਰ ਘਰ? ਸੋ ਇਹ ਇਹਨਾਂ ਦੇ ਜੁਮਲੇ ਸੀਗੇ ਵੀ ਇੱਕ ਵਾਰੀ ਸਰਕਾਰ ਬਣਾਓ, ਬਾਕੀ ਬਾਅਦ ਚ ਦੇਖਾਂਗੇ। ਹੁਣ ਉਹ ਬਾਹਰ ਲੋਕਾਂ ਦਾ ਸਾਹਮਣਾ ਤਾਂ ਕਰਨਾ।
ਸੋ bhagwant mann ਲਗਾਤਾਰ ਵਿਰੋਧੀਆਂ ਤੇ ਨਿਸ਼ਾਨੇ ਕੱਸ ਰਹੇ ਨੇ, ਕਿਉਂਕਿ ਲੋਕ ਸਭਾ ਚੋਣਾਂ ਵੀ ਸਿਰ ਤੇ ਨੇ। ਪਰ ਵੇਖਣਾ ਹੀ ਹੋਵੇਗਾ ਕਿ ਇਹਨਾਂ ਬਿਆਨਬਾਜ਼ੀਆਂ ਦਾ ਅਸਰ ਆਉਣ ਵਾਲੀਆਂ ਲੋਕ ਸਭਾ ਚੋਣਾਂ 'ਚ ਕਿੰਨਾ ਕੁ ਵੇਖਣ ਨੂੰ ਮਿਲਦਾ ਹੈ। ਸੰਗਰੂਰ ਤੋਂ ਸੰਜੀਵ ਗੋਇਲ, Punjabi Lok Channel.
ਤੁਸੀਂ ਵੇਖ ਰਹੇ ਹੋ Punjabi Lok Channel.